ਸਤਿਕਾਰਯੋਗ ਅਧਿਆਪਕ ਸਾਥੀਓ, ਬੇਨਤੀ ਇਹ ਆ ਵੀ ਸਾਰੇ ਇੱਥੇ ਆ ਜਾਈਏ ਜਿੱਥੇ ਆਪਾਂ ਪੰਜਾਬ ਸਰਕਾਰ, ਚੋਣ ਕਮਿਸ਼ਨ ਤੇ ਪਟਿਆਲੇ ਵਾਲੇ ਪ੍ਰਸ਼ਾਸਨ ਦਾ ਸੱਥਰ ਵਿਛਾਇਆ ਹੋਇਆ ਆ। ਜਿਹੜਾ ਪੁਤਲਾ ਇਹ ਇਕੱਲਾ ਪੰਜਾਬ ਸਰਕਾਰ ਦਾ ਨਹੀਂ ਹੈਗਾ, ਇਸ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਡਿਪਟੀ ਕਮਿਸ਼ਨਰ, ਜਿਹੜੇ ਚੋਣ ਅਧਿਕਾਰੀ ਨੇ, ਉਹ ਵੀ ਵਿੱਚ ਸ਼ਾਮਲ ਨੇ। ਤੁਸੀਂ ਦੇਖੋ ਕਿ ਜਦੋਂ ਅੱਜ ਤੋਂ ਕੁਝ ਮਹੀਨੇ ਪਹਿਲਾਂ ਇਹਨਾਂ ਦਾ ਜਿਹੜਾ ਸਿਆਸੀ ਗੁਰੂ ਆ ਮਨੀਸ਼ ਸਿਸੋਦੀਆ, ਉਸ ਦਾ ਬਿਆਨ ਆਇਆ ਕਿ ਸ਼ਾਮ ਦਾਮ ਦੰਡ ਭੇਦ ਕੁਝ ਵੀ ਹੋਵੇ, ਪੰਜਾਬ ਦੇ ਵਿੱਚ ਚੋਣਾਂ ਨੇ ਜਿਹੜੀਆਂ ਹਰੇਕ ਉਹ ਜਿੱਤਣੀਆਂ ਨੇ। ਤਾਂ ਉਦੋਂ ਜਦੋਂ ਵੀਡੀਓ ਵਾਇਰਲ ਹੋਈ ਤਾਂ ਕਈਆਂ ਨੂੰ ਲੱਗਿਆ ਵੀ ਸ਼ਾਇਦ ਐਵੇਂ ਹੀ ਕਹਿੰਦਾ। ਜਦੋਂ ਇਹ ਸਰਕਾਰ ਬਣੀ ਸੀ, ਅਸੀਂ ਉਦੋਂ ਚਾਰ ਸਾਲ ਪਹਿਲਾਂ ਕਹਿਤਾ ਸੀ ਕਿ ਕਾਰਪੋਰੇਟਾਂ ਨੇ, ਸਰਮਾਏਦਾਰਾਂ ਨੇ ਨਵੇਂ ਦਲਾਲ ਚੁਣ ਲਏ, ਕਿਉਂਕਿ ਪੁਰਾਣੇ ਦਲਾਲ ਨੰਗੇ ਹੋ ਚੁੱਕੇ ਸੀ, ਐਕਸਪੋਜ਼ ਹੋ ਚੁੱਕੇ ਸੀ। ਪੁਰਾਣੇ ਬਾਦਲਾਂ ਦੇ ਰੂਪ ਦੇ ਵਿੱਚ, ਕੈਪਟਨਾਂ ਦੇ ਰੂਪ ਦੇ ਵਿੱਚ ਸਾਰਿਆਂ ਨੂੰ ਪਤਾ ਸੀ ਕਿ ਬਾਦਲਾਂ ਨੇ ਆਹ ਕੀਤਾ, ਪੰਜਾਬ ਲੁੱਟ ਕੇ ਖਾ ਲਿਆ। ਕੈਪਟਨਾਂ ਬਾਰੇ ਪਤਾ ਸੀ ਕਿ ਮਹਿਲਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਦੇ, ਲੋਕਾਂ ਨੂੰ ਚੂੰਡਦੇ ਨੇ। ਤਾਂ ਇਹ ਨਵੇਂ ਜਿਨ੍ਹਾਂ ਨੇ ਇਨਕਲਾਬ ਦਾ ਨਾਰਾ ਦਿੱਤਾ, ਇਨਕਲਾਬ ਕਿਹਨਾਂ ਦਾ ਸੀ? ਇਨਕਲਾਬ ਕਾਰਪੋਰੇਟਾਂ ਦਾ ਸੀ, ਦਿੱਲੀ ਵਾਲਿਆਂ ਦਾ, ਕੇਜਰੀਵਾਲ ਤੇ ਸਿਸੋਦੀਆ ਦਾ ਇਨਕਲਾਬ ਸੀ। ਇਸੇ ਕਰਕੇ ਉਹਨੇ ਨਾਰਾ ਦਿੱਤਾ ਕਿ ਸ਼ਾਮ ਦਾਮ ਦੰਡ ਭੇਦ। ਕਿਆ ਬਾਤ ਆ ਬਈ, ਕਿਹੋ ਜਿਹਾ ਲੋਕਤੰਤਰ ਆ ਕਿ ਜਦੋਂ ਪਿਛਲੇ ਸਾਲ ਚੋਣਾਂ ਹੋਈਆਂ ਪੰਚਾਇਤ ਦੀਆਂ, ਤਾਂ ਪੰਚਾਇਤ ਦੀਆਂ ਚੋਣਾਂ ਦੇ ਵਿੱਚ ਵੀ ਨੋਮੀਨੇਸ਼ਨ ਭਰਨ ਤੋਂ ਰੋਕਿਆ ਗਿਆ, ਰਸਤੇ ਦੇ ਵਿੱਚ ਫਾਈਲਾਂ ਪਾੜ ਕੇ ਉਹ ਸਿੱਟਤੀਆਂ, ਉਦੋਂ ਵੀ ਧੱਕਾ ਹੋਇਆ। ਤੇ ਇਸ ਵਾਰੀ ਜਿਹੜੀਆਂ ਹੁਣ ਜਿਹਨੂੰ ਏ ਆਈ ਨਾਲ ਕਹਿ ਰਹੇ ਨੇ ਵੀ ਵੀਡੀਓ ਬਣੀ ਸੀ ਪਟਿਆਲੇ ਵਾਲੇ ਯੋਧਿਆਂ ਦੀ, ਜਦੋਂ ਬਈ ਅਧਿਆਪਕ ਡਿਊਟੀ ਨਹੀਂ ਦਿੰਦਾ, ਤੁਸੀਂ ਪਿੱਛੇ ਪੈਂਦੇ ਹੋ ਕਿ ਲਓ ਵੀ ਡਿਊਟੀ ਦੇ, ਡਿਊਟੀ ਦੇ। ਤੇ ਮੈਂ ਇੱਥੇ ਐਲਾਨ ਕਰਦਾ, ਜਿਹੜੀ ਅਫਸਰਸ਼ਾਹੀ ਆ, ਪੁਲਿਸ ਦੀ ਵੱਡੀ ਅਫਸਰਸ਼ਾਹੀ ਤੇ ਜਿਹੜੇ ਬਾਕੀ ਨੇ, ਉਹ ਸਭ ਤੋਂ ਵੱਡੇ ਕੌਲੀ ਚੱਟ ਹੁੰਦੇ ਨੇ। ਤੇ ਤੁਹਾਡੇ ਸਾਹਮਣੇ ਆ ਪਟਿਆਲੇ ਦਾ ਪੁਲਿਸ ਪ੍ਰਸ਼ਾਸਨ ਕਿਹਾ ਜਾ ਕਿ ਕਿਹਨਾਂ ਦੀ ਜੀ ਹਜ਼ੂਰੀ ਕਰ ਰਹੇ ਨੇ। ਤੁਸੀਂ ਕਿਹਾ ਕਿ ਏ ਆਈ ਨਾਲ ਬਣੀ ਆ, ਤਾਂ ਫਿਰ ਜਿਹੜਾ ਉਹ ਘਨੌਰ ਵਾਲੇ ਐਮਐਲਏ ਨੇ, ਜਿਹੜਾ ਉਹਦਾ ਇੱਕ ਜਮੂਰਾ ਸੀ ਉਹਦੇ ਵਰਗਾ ਹੀ ਘੋਟਣਾ ਜਿਹਾ, ਜਿਹੜਾ ਉਹ ਫਾਈਲ ਲੈ ਕੇ ਭੱਜਿਆ ਸੀ, ਉਹ ਵੀ ਏ ਆਈ ਨਾਲ ਬਣਿਆ ਸੀ। ਤਾਂ ਵਾਪਰਿਆ ਨਾ ਸਭ ਕੁਝ ਉਹ ਜਿਹੜੀਆਂ ਉਹ ਗੱਲਾਂ ਸਾਹਮਣੇ ਆਈਆਂ ਸੀ ਆਡੀਓ ਕਲਿੱਪ ਦੇ ਵਿੱਚ। ਇਸ ਕਰਕੇ ਤੁਸੀਂ ਅਧਿਆਪਕਾਂ ਦੇ ਉੱਪਰ, ਤੁਸੀਂ ਮੁਲਾਜ਼ਮਾਂ ਦੇ ਉੱਪਰ ਕਹਿੰਦੇ ਹੋ ਕਿ ਇਹ ਡਿਊਟੀ ਨਹੀਂ ਦੇਣਾ ਚਾਹੁੰਦੇ। ਜੇ ਤੁਸੀਂ ਇੱਥੇ ਲੋਕਤੰਤਰ ਦੇ ਨਾਂ ਦੇ ਉੱਪਰ ਉਹਦਾ ਕਤਲ ਕਰਨਾ, ਜੇ ਤੁਸੀਂ ਡਿਊਟੀਆਂ ਤੁਹਾਨੂੰ ਕਿਹਾ ਕਿ ਬਲਾਕਾਂ ਦੇ ਵਿੱਚ ਲਗਾ ਦਿਓ, ਨਹੀਂ ਜੀ ਅਸੀਂ ਤਾਂ ਤਾਂ ਦੂਰ ਲਗਾ ਰਹੇ ਹਾਂ ਕਿ ਤਾਂ ਜੋ ਕਿਸੇ ਤਰੀਕੇ ਦਾ ਕੋਈ ਘਪਲਾ ਨਾ ਹੋਵੇ।
ਘਪਲਾ ਅਧਿਆਪਕ ਕਰਦੇ ਹੁੰਦੇ ਨੇ, ਘਪਲਾ ਮੁਲਾਜ਼ਮ ਕਰਦੇ ਹੁੰਦੇ ਨੇ। ਜਿਨ੍ਹਾਂ ਨੇ ਕਰਨਾ ਉਹਨਾਂ ਨੇ ਤਾਂ ਕਾਗਜ਼ ਹੀ ਨਹੀਂ ਭਰਨ ਦਿੱਤੇ ਬਹੁਤਿਆਂ ਨੂੰ, ਰਸਤੇ ਦੇ ਵਿੱਚ ਇੱਕ ਫਾਈਲਾਂ ਵਗੈਰਾ ਫਾੜਤੀਆਂ। ਤੇ ਜੇ ਪੁਲਿਸ ਨਾ ਨਾਲ ਰਲੀ ਹੋਵੇ, ਕੋਈ ਵੀ ਕਿਸੇ ਤਰੀਕੇ ਦੀ ਇੱਕ ਵੋਟ ਵੀ ਇੱਧਰ ਤੋਂ ਉੱਧਰ ਨਹੀਂ ਹੁੰਦੀ। ਤੇ ਅਸੀਂ ਇਹ ਇਕੱਲਾ ਝਾੜੂ ਵਾਲਿਆਂ ਵੇਲੇ ਨਹੀਂ ਦੇਖਿਆ, ਜਦੋਂ ਕਾਂਗਰਸ ਕੈਪਟਨ ਰਾਜ ਕਰਦਾ ਸੀ ਉਦੋਂ ਵੀ ਦੇਖਿਆ ਕਿ ਜਦੋਂ ਇੱਥੇ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਸੀ, ਕਿਸ ਤਰੀਕੇ ਨਾਲ ਕਮਰਿਆਂ ਦੇ ਵਿੱਚ ਵੜ ਕੇ ਧੱਕੇ ਨਾਲ ਆ ਕੇ ਵੋਟਾਂ ਪਾਉਂਦੇ ਸੀ। ਇਸ ਕਰਕੇ ਜਿਹੜਾ ਬਦਲਾਅ ਦਾ ਨਾਰਾ, ਇਨਕਲਾਬ ਦਾ ਨਾਰਾ, ਉਹ ਸਿਰਫ ਖੋਖਲਾ ਸੀ। ਤੇ ਹੁਣ ਤੁਹਾਡੇ ਸਾਹਮਣੇ ਬਿੱਲੀ ਥੈਲੇ ਦੇ ਵਿੱਚੋਂ ਬਾਹਰ ਆ ਗਈ, ਬਾਹਰ ਆ ਗਈ ਕਿ ਪਹਿਲਾਂ ਤਾਂ ਜਿਹੜੇ ਅਧਿਆਪਕ ਜਿਨ੍ਹਾਂ ਦੀ ਮੌਤ ਹੋ ਚੁੱਕੀ ਸੀ ਉਹਨਾਂ ਦੀਆਂ ਡਿਊਟੀਆਂ ਲਗਾਈਆਂ। ਸ਼ਾਇਦ ਉਹ ਦੱਸਣਾ ਇਹ ਚਾਹੁੰਦੇ ਸੀ ਕਿ ਜਿਨ੍ਹਾਂ ਦੀ ਡਿਊਟੀ ਲਗਾ ਰਹੇ ਆ, ਜਾਂ ਤਾਂ ਉਹ ਪਹਿਲਾਂ ਮਰੇ ਹੋਏ ਹੋਣਗੇ ਜਾਂ ਬਾਅਦ ਵਿੱਚ ਮਾਰ ਦਿੱਤੇ ਜਾਣਗੇ। ਤਾਂ ਮੋਗੇ ਦੇ ਵਿੱਚ ਜਿਹੜਾ ਕਤਲ ਹੋਇਆ, ਬਿਲਕੁਲ ਸਹੀ ਆ ਕਿ ਉਹ ਕਤਲ ਆ, ਐਕਸੀਡੈਂਟ ਨਹੀਂ ਹੈਗਾ। ਨਹੀਂ ਤਾਂ ਦੱਸੋ ਪ੍ਰਬੰਧ ਕਿਉਂ ਨਹੀਂ ਚੰਗੇ ਕੀਤੇ ਗਏ? ਲੇਡੀ ਟੀਚਰਸ ਤੁਸੀਂ ਰਹਿਣ ਦੇ ਲਈ ਉੱਥੇ ਕੀ ਪ੍ਰਬੰਧ ਕਰਦੇ ਹੋ? ਐਸਡੀਐਮ ਦੀ ਲਾਓ ਡਿਊਟੀ ਜਿਹੜੀ ਲੇਡੀ ਆ, ਡੀਸੀ ਦੀ ਲਾਓ ਡਿਊਟੀ ਜਿਹੜੀ ਲੇਡੀ ਆ, ਉਹ ਬੂਥ ਦੇ ਵਿੱਚ ਰਹੇ। ਉੱਥੇ ਗਰਮੀਆਂ ਦੇ ਵਿੱਚ ਮੱਛਰਾਂ ਦੇ ਵਿੱਚ ਮਰਨਾ ਪੈਂਦਾ, ਸਰਦੀਆਂ ਦੇ ਵਿੱਚ ਠੰਡ ਦੇ ਵਿੱਚ ਮਰਨਾ ਪੈਂਦਾ। ਉਹ ਰਜਾਈ ਜਿਹੜੀ ਘੁੰਮੀ ਆ ਨਾ, ਮੈਂ ਕਹਿੰਦਾ ਵੀ ਡੀਸੀ ਮੈਡਮ, ਜਿਹੜੀ ਉਹ ਗੰਦੀ ਗਲੀ ਸਾਡੀ ਰਜਾਈ ਘੁੰਮੀ ਆ, ਤੂੰ ਉਹ ਰਜਾਈ ਦੇ ਕੋਲ ਬੈਠ ਕੇ ਦਿਖਾ ਦੇ, ਸੋਣਾ ਤਾਂ ਦੂਰ ਦੀ ਗੱਲ ਆ। ਇਹੋ ਜਿਹੇ ਹਾਲਾਤਾਂ ਦੇ ਵਿੱਚ ਲੋਕ ਡਿਊਟੀ ਦਿੰਦੇ ਨੇ। ਤਾਂ ਜਦੋਂ ਤੁਸੀਂ ਮਾਹੌਲ ਨਹੀਂ ਦਿੰਦੇ, ਕੋਈ ਡਿਊਟੀ ਕਿਉਂ ਦਵੇ? ਕੀ ਲੈਣਾ ਤੁਹਾਡੇ ਇਸ ਲੋਕਤੰਤਰ ਤੋਂ, ਅਖੌਤੀ ਤੋਂ, ਜਿਹਦੇ ਵਿੱਚ ਤੁਸੀਂ ਫਾਈਲਾਂ ਲਿਆ ਲਿਆ ਕੇ ਫਾੜਦੇ ਹੋ, ਜਿਸ ਦੇ ਵਿੱਚ ਸ਼ਾਮ ਦਾਮ ਦੰਡ ਭੇਦ ਦੀ ਗੱਲ ਕਰਦੇ ਹੋ। ਤੇ ਕਈਆਂ ਨੂੰ ਲੱਗਿਆ ਸੀ ਸ਼ਾਇਦ ਵਿਰੋਧੀਆਂ ਵਾਸਤੇ ਆ, ਅਧਿਆਪਕਾਂ ਵਾਸਤੇ ਵੀ ਆ, ਮੁਲਾਜ਼ਮਾਂ ਵਾਸਤੇ ਵੀ ਆ ਸ਼ਾਮ ਦਾਮ ਦੰਡ ਭੇਦ, ਕਿ ਜਾਂ ਤਾਂ ਨੌਕਰੀ ਦਿਓ ਨਹੀਂ ਆਹ ਹਾਲ ਹੋਊ, ਜਾਂ ਤਾਂ ਡਿਊਟੀ ਦਿਓ ਨਹੀਂ ਆਹ ਹਾਲ ਹੋਊਗਾ ਜੋ ਮੋਗੇ ਦੇ ਵਿੱਚ ਹੋਇਆ। ਤੇ ਉਹ ਦੋ ਉਹ ਮਾਮਲਾ ਤਾਂ ਰਿਪੋਰਟ ਹੋ ਗਿਆ। ਮੂਨਕ ਦੇ ਵਿੱਚ ਮੂਨਕ ਦੇ ਵਿੱਚ lady teacher madam Rajveer Kaur, ਉਹ ਵੀ ਕੱਚੇ ਅਧਿਆਪਕ ਨੇ, ਜਿਨ੍ਹਾਂ ਨਾਲ ਪਹਿਲਾਂ ਧੋਖਾ ਕੀਤਾ, ਕਹਿਤਾ ਕਿ ਪੱਕੇ ਕਰਤੇ। ਉਹ ਇਹੋ ਜਿਹੇ ਪੱਕੇ ਹੋਏ ਜਿਨ੍ਹਾਂ ਦੀ ਤਨਖਾਹ ਵਧੀ ਆ, ਸਿਰਫ ਪੰਦਰਾਂ ਤੋਂ ਵੀਹ ਹਜ਼ਾਰ ਤਨਖਾਹ ਹੋ ਗਈ। ਉਹਨਾਂ ਦੀ ਵੀ ਗੱਡੀ ਦਾ ਐਕਸੀਡੈਂਟ ਉਵੇਂ ਹੀ ਹੋਇਆ ਜਿਵੇਂ ਮੋਗੇ ਹੋਇਆ। ਉਹ ਮੂਨਕ ਡਿਊਟੀ ਲਗਾਤੀ, ਸੁਨਾਮ ਦੇ ਅਧਿਆਪਕ ਨੇ, ਸੁਨਾਮ ਹੀ ਡਿਊਟੀ ਦੇ ਦਿੰਦੇ, ਆਪਣੇ ਪਿੰਡ 'ਚ ਹੀ ਡਿਊਟੀ ਦੇ ਦਿੰਦੇ, ਕੀ ਕਹਿਰ ਹੋ ਜਾਂਦਾ ਬਈ। ਤਾਂ ਉਹਨਾਂ ਦੀ ਮੂਨਕ ਡਿਊਟੀ ਲਾਈ, ਉਹਨਾਂ ਦਾ ਵੀ ਐਕਸੀਡੈਂਟ ਐਵੇਂ ਹੀ ਹੋਇਆ। ਗੱਡੀ ਆ ਜਿਹੜੀ ਪਲਟ ਗਈ, ਟਾਇਰ ਉੱਪਰ ਹੋ ਗਏ, ਬਚਾਅ ਤਾਂ ਰਹਿ ਗਿਆ ਕਿਉਂਕਿ ਜਿੱਥੇ ਉਹ ਗਿਰੀ ਸੀ ਗੱਡੀ, ਉਸ ਦੇ ਵਿੱਚ ਪਾਣੀ ਨਹੀਂ ਸੀ ਉਸ ਸੂਏ ਦੇ ਵਿੱਚ। ਜੇ ਪਾਣੀ ਹੁੰਦਾ ਤਾਂ ਦੋ ਜੀ ਹੋਰ ਇੱਥੋਂ ਤੁਰ ਜਾਣੇ ਸੀ। ਕੀ ਪਰਵਾਹ, ਪਰਵਾਹ ਕੀ ਆ? ਤੁਸੀਂ ਦੇਖੋ ਕਿ ਉੱਥੇ ਜਿਹੜੀ ਪੁਲਿਸ ਸੀ ਮੋਗੇ, ਨਾ ਤਾਂ ਉਸ ਦੇ ਆਲੇ ਦੁਆਲੇ ਕੋਈ ਪ੍ਰੋਟੈਕਸ਼ਨ, ਜਿਹੜੀ ਮੂਨਕ ਪੁਲੀ ਦੇ ਵਿੱਚੋਂ ਗੱਡੀ ਗਿਰੀ ਆ ਉਸ ਦੇ ਵਿੱਚ ਸੂਏ ਦੇ ਵਿੱਚ, ਨਾ ਉੱਥੇ ਕੋਈ ਪ੍ਰੋਟੈਕਸ਼ਨ।
ਤੇ ਜਿਹੜੇ ਇੱਕ ਮੈਡਮ ਤੁਹਾਡੇ ਨਾਲ ਅਸੀਂ ਉਰੇ ਮਿਲਵਾਏ ਨੇ, ਪਰਮਜੀਤ ਮੈਡਮ, ਇਹਨਾਂ ਦਾ ਵੀ ਐਕਸੀਡੈਂਟ ਆ ਜਿਹੜਾ ਤਾਂ ਹੀ ਹੋਇਆ। ਪਾਤੜਾਂ ਡਿਊਟੀ ਆ ਤੇ ਚੋਣ ਡਿਊਟੀ ਕਿੱਥੇ ਲਗਾ ਰਹੇ ਨੇ? ਸਮਾਣੇ ਨੂੰ ਪਾਰ ਕਰਕੇ। ਵਾਹ ਵੀ ਬੱਬਰ ਸ਼ੇਰੋ, ਘਪਲੇ ਤੁਸੀਂ ਕਰਵਾਓ, ਜਿਹੜੀ ਸਰਕਾਰ ਆਵੇ ਉਹਦੇ ਕੌਲੀ ਚੱਟ ਤੁਸੀਂ ਬਣੋ, ਤੇ ਤੁਸੀਂ ਸ਼ੱਕ ਕਰਦੇ ਹੋ ਅਧਿਆਪਕਾਂ ਦੇ ਉੱਪਰ। ਤੇ ਉਹਨਾਂ ਦਾ ਵੀ ਐਕਸੀਡੈਂਟ ਉਵੇਂ ਦਾ ਹੀ ਹੋਇਆ, ਗੱਡੀ ਵੀ ਨੁਕਸਾਨੀ ਗਈ ਆ, ਮੈਡਮ ਨੇ ਜਿਹੜੇ ਉਹਨਾਂ ਦੇ ਵੀ ਵੱਡਾ ਨੁਕਸਾਨ ਹੋਇਆ। ਇੱਥੇ ਅਮਰ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ, ਅੱਜ ਆਏ ਨੇ ਇੱਥੇ ਤੁਹਾਨੂੰ ਆਪਣੀ ਵਿਥਿਆ ਦੱਸਣ। ਤੇ ਜਿਹੜੇ ਮੂਨਕ ਵਾਲੇ ਮੈਡਮ ਨੇ, ਉਹ ਇੱਥੇ ਪਾਰਕ ਹਸਪੀਟਲ ਦੇ ਵਿੱਚ ਦਾਖਲ ਨੇ। ਕੀ ਪ੍ਰਸ਼ਾਸਨ ਨੇ ਜਾਣਨ ਦੀ ਕੋਸ਼ਿਸ਼ ਕੀਤੀ? ਕੀਤੀ ਕੋਸ਼ਿਸ਼ ਕਿ ਬਈ ਜਿਹੜਾ ਉਹ ਮੂਨਕ ਐਕਸੀਡੈਂਟ ਹੋਇਆ ਮੈਡਮ ਦਾ ਕੀ ਹਾਲ ਆ, ਜਿਹੜਾ ਇੱਥੇ ਸਮਾਣੇ ਕੋਲ ਐਕਸੀਡੈਂਟ ਹੋਇਆ ਉਹਦਾ ਕੀ ਹਾਲ ਆ? ਤੁਹਾਨੂੰ ਸਿਰਫ ਡਿਊਟੀ ਚਾਹੀਦੀ ਆ, ਡਿਊਟੀ ਚਾਹੀਦੀ ਆ। ਇਸ ਕਰਕੇ ਇਹੋ ਜਿਹੀਆਂ ਚੋਣ ਡਿਊਟੀਆਂ ਤੇ, ਇਹੋ ਜਿਹੀਆਂ ਚੋਣਾਂ ਤੇ ਅਸੀਂ ਥੁੱਕਦੇ ਆ, ਥੁੱਕਦੇ ਆ ਤੇ ਕਹਿੰਦੇ ਆ ਕਿ ਇੱਥੋਂ ਦਾ ਜਿਹੜਾ ਡਿਪਟੀ ਕਮਿਸ਼ਨਰ ਆ ਜਿੰਨੇ ਵੀ ਜ਼ਿਲ੍ਹਿਆਂ ਦੇ ਨੇ, ਉਹ ਕੌਲੀ ਚੱਟ ਵੀ ਨੇ ਸਰਕਾਰ ਦੇ ਤੇ ਕਰਮਚਾਰੀਆਂ ਦੇ, ਆਮ ਅਧਿਆਪਕਾਂ ਦੇ, ਆਮ ਮੁਲਾਜ਼ਮਾਂ ਦੇ। ਸਾਡੇ ਨਾਲ ਛੋਟੇ ਜਿਹੜੇ ਪੁਲਿਸ ਮੁਲਾਜ਼ਮ ਨੇ, ਉਹ ਵੀ ਇਹੀ ਕੁਝ ਝੱਲਦੇ। ਅਸੀਂ ਬਹੁਤ ਦੇਖਿਆ ਕਿ ਉਹ ਬਿਨਾਂ ਟੁੱਟੇ ਹੋਏ ਮੰਜਿਆਂ ਦੇ ਉੱਪਰ ਵਿਚਾਰੇ ਸਾਡੇ ਨਾਲ ਪੈਂਦੇ ਉੱਥੇ। ਤਾਂ ਇਹਨਾਂ ਨੇ ਇਹ ਕਾਤਲ ਨੇ, ਇਸ ਤੋਂ ਵੱਧ ਕੇ ਹੋਰ ਕੁਝ ਨਹੀਂ ਹੈਗਾ। ਇਸ ਕਰਕੇ ਅਸੀਂ ਮੰਗ ਇਹ ਕੀਤੀ ਆ ਵੀ ਕਿ ਸਿਰਫ ਪੁਤਲਾ ਨਹੀਂ ਫੂਕਣਾ, ਅਸੀਂ ਡਿਪਟੀ ਕਮਿਸ਼ਨਰ ਮੈਡਮ ਦੇ ਦਰਸ਼ਨ ਕਰਨੇ ਨੇ, ਉਹਨਾਂ ਨੂੰ ਦੱਸਣਾ ਕਿ ਤੁਹਾਡੇ ਕੋਲ ਜਿਹੜੇ ਪਹਿਲਾਂ ਆ ਕੇ ਮੰਗ ਪੱਤਰ ਦਿੱਤੇ ਸੀ, ਤੁਹਾਨੂੰ ਜਿਹੜਾ ਕਿਹਾ ਸੀ ਕਿ ਅਧਿਆਪਕ ਦੀ ਡਿਊਟੀ ਉਹਦੇ ਬਲਾਕ ਦੇ ਵਿੱਚ ਹੀ ਲਗਾ ਦਿਓ, ਤੁਹਾਨੂੰ ਕਿਹਾ ਸੀ ਕਿ ਬੀਐਲਓ ਦੀ ਡਬਲ ਡਿਊਟੀ ਨਾ ਲਗਾਓ। ਬੀਐਲਓ ਵੀਹ ਹਜ਼ਾਰ ਅਧਿਆਪਕ, ਸਿੱਖਿਆ ਕ੍ਰਾਂਤੀ ਸੁਣੋ ਜੀ, ਸਿੱਖਿਆ ਕ੍ਰਾਂਤੀ ਦੇ ਵਿੱਚ ਵੀਹ ਹਜ਼ਾਰ ਅਧਿਆਪਕ ਬੂਥ ਲੈਵਲ ਅਫਸਰ ਦਾ ਕੰਮ ਕਰ ਰਿਹਾ। ਬਾਕੀ ਡਿਊਟੀਆਂ ਤਾਂ ਸਾਹਮਣੇ ਆ ਜਾਂਦੀਆਂ ਨੇ ਨਾ। ਵੀਹ ਹਜ਼ਾਰ ਅਧਿਆਪਕ ਬੀਐਲਓ ਦਾ ਵੀ ਕੰਮ ਕਰ ਰਿਹਾ, ਨਾਲ ਦੀ ਨਾਲ ਉਹਨਾਂ ਦੀ ਚੋਣ ਡਿਊਟੀ ਵੀ ਲਗਾ ਦਿੱਤੀ ਜਾਂਦੀ ਆ। ਇਸ ਕਰਕੇ ਸਾਰਾ ਕੁਝ ਇੱਥੋਂ ਦੇ ਜ਼ਿਲ੍ਹਾ ਪ੍ਰਸ਼ਾਸਨ ਦੇ, ਬਾਕੀ ਦੇ ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਤਾ ਸੀ। ਤੇ ਕੱਲ ਹੁਣ ਕਾਊਂਟਿੰਗ ਹੋ ਰਹੀ ਆ, ਮੁਲਾਜ਼ਮ ਕਿਵੇਂ ਪਹੁੰਚਣਗੇ ਕਿਵੇਂ ਨਹੀਂ ਪਹੁੰਚਣਗੇ ਕੋਈ ਮਤਲਬ ਨਹੀਂ। ਹੁਕਮ ਚਾੜਤਾ ਕਿ ਸਾਢੇ ਛੇ ਵਜੇ ਸਵੇਰੇ ਪਹੁੰਚਣਾ, ਤੇ ਸਾਡੀ ਡਿਊਟੀ ਆਈ ਮੇਰੀ ਅੱਜ ਸਵੇਰੇ ਪੌਣੇ ਦਸ ਵਜੇ ਈਮੇਲ ਆਈ ਆ, ਉਹ 'ਚ ਲਿਖਿਆ ਹੋਇਆ ਸੀ ਗਿਆਰਾਂ ਵਜੇ ਆ ਪੋਲੀਟੈਕਨਿਕ ਕਾਲਜ ਦੇ ਵਿੱਚ ਪਹੁੰਚਣਾ। ਤਾਂ ਇਸ ਕਰਕੇ ਇਸ ਤਰੀਕੇ ਦੇ ਜਿਹੜੇ ਫਰਮਾਨ ਜਾਰੀ ਕੀਤੇ ਜਾਂਦੇ ਨੇ, ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੇ ਜਾਣਗੇ। ਤੇ ਅਧਿਆਪਕਾਂ ਨੂੰ ਅਪੀਲ ਇਹ ਆ ਕਿ ਕਈ ਵਾਰੀ ਅਸੀਂ ਸੋਚ ਲੈਂਦੇ ਆ ਕਿ ਸਾਡਾ ਬਸ ਇੰਨਾ ਕੁ ਅਧਿਕਾਰ ਫਰਜ਼ ਬਣਦਾ ਕਿ ਜੇ ਕਿਤੇ ਮੌਤ ਹੋ ਗਈ, ਐਕਸੀਡੈਂਟ ਹੋ ਗਿਆ, ਅਫਸੋਸ ਜ਼ਾਹਰ ਕਰ ਦਈਏ। ਅਸਲ ਅਧਿਆਪਕ ਮੈਂ ਸਮਝਦਾ ਪਟਿਆਲੇ ਜ਼ਿਲ੍ਹੇ ਦੀ ਜਿਹੜੀ ਕਰੀਮ ਆ, ਅਸਲ ਅਧਿਆਪਕ ਆ ਨੇ ਜਿਨ੍ਹਾਂ ਨੇ ਆਪਣਾ ਫਰਜ਼ ਨਿਭਾਇਆ ਕਿ ਜਿਹੜੇ ਫੌਤ ਹੋਏ ਨੇ ਮੋਗੇ ਵਾਲੇ, ਅਸੀਂ ਉਹਨਾਂ ਦੇ ਨਾਲ ਵੀ ਸੱਚੀ ਹਮਦਰਦੀ ਆ ਸਾਡੀ, ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹਨਾਂ ਦੇ ਨਾਲ ਵੀ ਸਾਡੀ ਸੱਚੀ ਹਮਦਰਦੀ ਆ। ਤੇ ਜਿਹੜੇ ਘਰ ਬੈਠ ਕੇ ਉਡੀਕਦੇ ਨੇ, ਫਿਰ ਤੁਹਾਡੇ ਨਾਲ ਹੋਣਾ ਇਹ ਆ ਕਿ ਜੇ ਲੱਗੀ ਤੇਰੇ ਕਾਲਜੇ ਛੁਰੀ ਨਹੀਂ, ਨਾ ਸਮਝ ਕੇ ਸ਼ਹਿਰ ਦੀ ਹਾਲਤ ਬੁਰੀ ਨਹੀਂ। ਜਿਸ ਦਿਨ ਤੁਹਾਡੇ ਨਾਲ ਹੋਊਗਾ, ਜਿਸ ਦਿਨ ਤੁਹਾਡੇ ਨਾਲ ਇਹ ਹੋਊਗਾ, ਫੇਰ ਜਾਗੋਗੇ। ਸਾਨੂੰ ਜਾਗਣਾ ਚਾਹੀਦਾ। ਚੋਣਾਂ ਤੋਂ ਵੱਧ ਮਹੱਤਵਪੂਰਨ ਲੋਕ ਹੁੰਦੇ ਨੇ। ਲੋਕਤੰਤਰ ਲੋਕਾਂ ਨਾਲ ਹੁੰਦਾ, ਨਾ ਕਿ ਕਾਰਪੋਰੇਟ ਤੇ ਉਹਨਾਂ ਦੇ ਦਲਾਲ ਤੇ ਕੌਲੀ ਚੱਟ ਨੇ ਜਿਹੜੇ, ਚਾਹੇ ਪੁਲਿਸ ਪ੍ਰਸ਼ਾਸਨ ਆ ਚਾਹੇ ਸਿਵਲ ਪ੍ਰਸ਼ਾਸਨ ਆ, ਉਹਨਾਂ ਦੇ ਨਾਲ ਹੁੰਦਾ। ਸਿਰਫ ਵੋਟਾਂ ਪਾਉਣੀਆਂ ਕੋਈ ਲੋਕਤੰਤਰ ਨਹੀਂ। ਤੇ ਲੋਕਤੰਤਰ ਜਿੰਨਾ ਕੁ ਵੀ ਉਹਨਾਂ ਜਨਾਜ਼ਾ ਇਹ ਨਿਕਲ ਗਿਆ, ਜਿਹੜੀਆਂ ਵੋਟਾਂ ਲਈ ਅੱਡੀਆਂ ਚੱਕੀ ਫਿਰਦੇ ਸੀ, ਕਿੰਨੇ ਪਰਸੈਂਟ ਪੋਲ ਹੋਈ ਆ ਜੀ ਦੱਸੋ? ਪਟਿਆਲੇ ਦੇ ਵਿੱਚ ਛਿਆਲੀ ਸੰਤਾਲੀ ਪਰਸੈਂਟ VOTING ਹੋਈ ਆ, ਸਾਰੇ ਪੰਜਾਬ ਦੇ ਵਿੱਚ ਸੰਤਾਲੀ ਅਠਤਾਲੀ ਪਰਸੈਂਟ ਵੋਟ ਹੋਈ ਆ। ਪੰਜਾਹ ਤੋਂ ਵੱਧ ਪਰਸੈਂਟ ਲੋਕਾਂ ਨੇ ਰਿਜੈਕਟ ਕਰਤਾ ਕਿ ਜੇ ਤੁਸੀਂ ਐਵੇਂ ਹੀ ਸ਼ਾਮ ਦਾਮ ਦੰਡ ਭੇਦ ਕਰਨਾ ਕਿ ਚੱਕ ਲਓ ਆਪਣੀਆਂ ਵੋਟਾਂ। ਇਸ ਕਰਕੇ ਇਹ ਜਿਹੜਾ ਵੋਟ ਤੰਤਰ ਆ, ਇਹਦੇ ਵਿੱਚ ਤੁਸੀਂ ਸਿਰਫ ਇੱਕ ਵੋਟ ਹੋ, ਇਸ ਤੋਂ ਵੱਧ ਕੇ ਕੁਛ ਨਹੀਂ। ਚਾਰ ਸਾਲ ਤਿੰਨ ਸੌ ਪੈਂਹਠ ਦਿਨ ਸਿਰਫ ਸਿਰਫ ਤੁਸੀਂ ਵੋਟ ਹੋ, ਇੱਕ ਦਿਨ ਆ ਕੇ ਵੋਟ ਪਾਉਣੀ ਆ, ਬਾਕੀ ਸਾਰਾ ਦਿਨ ਤੁਹਾਨੂੰ ਜਿਹੜੀ ਇਹ ਪ੍ਰਬੰਧ ਆ ਉਹ ਲਗਾਤਾਰ ਤੁਹਾਡਾ ਕਤਲ ਕਰਦਾ, ਤੁਹਾਨੂੰ ਮਾਰਦਾ, ਤੁਹਾਨੂੰ ਸਹੂਲਤਾਂ ਕੋਈ ਨਹੀਂ ਦਿੰਦਾ। ਇਸ ਕਰਕੇ ਅਸੀਂ ਇਹ ਮੰਗ ਕੀਤੀ ਆ ਕਿ ਡਿਪਟੀ ਕਮਿਸ਼ਨਰ ਨਾਲ ਸਾਡੀ ਮੀਟਿੰਗ ਤੈਅ ਕਰਵਾਈ ਜਾਵੇ। ਹਾਲੇ ਤੱਕ ਕੋਈ ਸੁਨੇਹਾ ਨਹੀਂ ਆਇਆ। ਅਸੀਂ ਉਹਨਾਂ ਨਾਲ ਮੀਟਿੰਗ ਕਰਨੀ ਆ, ਉਹਨਾਂ ਨਾਲ ਗੱਲਬਾਤ ਕਰਨੀ ਆ। ਜੇ ਨਹੀਂ ਆਉਂਦੇ, ਕੋਈ ਮੀਟਿੰਗ ਦਾ ਸਮਾਂ ਨਹੀਂ ਤੈਅ ਕਰਵਾਇਆ ਜਾਂਦਾ, ਤਾਂ ਸਿਰਫ ਪੁਤਲਾ ਫੂਕ ਕੇ ਨਹੀਂ ਜਾਣਾ ਆਪਾਂ ਨੇ। ਫਿਰ ਉਸ ਤੋਂ ਬਾਅਦ ਅਸੀਂ ਫਿਰ ਜਿਹੜਾ ਅਗਲਾ ਪ੍ਰੋਗਰਾਮ ਆ ਜਾਮ ਵਾਲਾ, ਉਹ ਵੀ ਕਰ ਦਾਂਗੇ। ਇੱਥੇ ਅਧਿਕਾਰੀ ਆਉਣ, ਭਰੋਸਾ ਦੇਣ, ਡਿਪਟੀ ਕਮਿਸ਼ਨਰ ਨਾਲ ਗੱਲਬਾਤ ਤੈਅ ਕਰਵਾਉਣ, ਅਸੀਂ ਉਹਨਾਂ ਨੂੰ ਦੱਸੀਏ ਕਿ ਤੁਹਾਡੇ ਵਾਸਤੇ ਇਹ ਵੋਟਾਂ ਨੇ, ਸਾਡੇ ਵਾਸਤੇ ਜਾਨ ਦਾ ਖੌਅ ਆ। ਇਸ ਕਰਕੇ ਸਾਡੇ ਵਿੱਚ ਅਧਿਕਾਰੀ ਪਹੁੰਚੇ ਨੇ, ਅਸੀਂ ਉਹਨਾਂ ਨੂੰ ਅਪੀਲ ਇਹ ਕਰਾਂਗੇ ਕਿ ਕੋਈ ਮੈਡਮ ਨਾਲ, ਡਿਪਟੀ ਕਮਿਸ਼ਨਰ ਨਾਲ ਕੋਈ ਜਿਹੜਾ ਠੋਸ ਸਮਾਂ ਮੀਟਿੰਗ ਦਾ ਸਾਡਾ ਉਹ ਫਿਕਸ ਕਰਵਾਇਆ ਜਾਵੇ। ਅਧਿਆਪਕ ਦੋ ਮੋਗੇ ਦੇ ਵਿੱਚ ਉਹਨਾਂ ਦੀ ਮੌਤ ਹੋਈ ਆ। ਅਸੀਂ ਚਾਹੁੰਦੇ ਆ ਕਿ ਉਹਨਾਂ ਦੇ ਪਰਿਵਾਰ ਨੂੰ, ਛੋਟੇ ਬੱਚੇ ਜਿਹੜੇ ਹਾਲੇ ਬਾਲਗ ਵੀ ਨਹੀਂ ਹੈਗੇ, ਉਹਨਾਂ ਨੂੰ ਦੋ ਦੋ ਕਰੋੜ ਰੁਪਈਆ ਮੁਆਵਜ਼ਾ ਦਿੱਤਾ ਜਾਵੇ। ਇਹ ਪੰਜਾਬ ਸਰਕਾਰ ਤੱਕ ਸਾਡੀ ਮੰਗ ਪੁੱਜਦੀ ਕਰੋ ਤੁਸੀਂ। ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਮੈਡਮ ਪਰਮਜੀਤ ਕੌਰ ਜੀ ਬੈਠੇ ਨੇ, ਖੜੇ ਹੋਣ ਪਲੀਜ਼। ਇਹਨਾਂ ਦਾ ਐਕਸੀਡੈਂਟ ਹੋਇਆ, ਸਵੇਰੇ ਚੋਣ ਡਿਊਟੀ ਦੇ ਉੱਪਰ ਜਾ ਰਹੇ ਸੀ ਇੱਥੇ ਸਮਾਣੇ ਦੇ ਲਾਗੇ, ਤਾਂ ਇਹਨਾਂ ਦਾ ਐਕਸੀਡੈਂਟ ਹੋਇਆ। ਇੱਥੇ ਅਮਰ ਹਸਪੀਟਲ ਦੇ ਵਿੱਚ ਇਹਨਾਂ ਦਾ ਇਲਾਜ ਚੱਲ ਰਿਹਾ। ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਗੱਡੀ ਸਾਰੀ ਨੁਕਸਾਨੀ ਗਈ ਆ। ਕਾਹਦੀ ਡਿਊਟੀ ਕਰਨ ਗਏ ਸੀ? ਕੋਈ ਆਪਣੀ ਡਿਊਟੀ ਨਹੀਂ ਕਰਨ ਗਏ ਸੀ, ਪ੍ਰਸ਼ਾਸਨ ਦੀ ਡਿਊਟੀ ਕਰਨ ਗਏ ਸੀ। ਇਸੇ ਢੰਗ ਨਾਲ ਮੂਨਕ ਦੇ ਵਿੱਚ ਅਧਿਆਪਕ ਆ ਜਿਹੜੀ ਉਹਦੀ ਲੱਤ ਫ੍ਰੈਕਚਰ ਹੋ ਗਈ, ਗੱਡੀ ਆ ਜਿਹੜੀ ਸੂਏ ਦੇ ਵਿੱਚ ਗਿਰ ਗਈ, ਉਹ ਤਾਂ ਬਚਾਅ ਹੀ ਰਹਿ ਗਿਆ ਕਿ ਉਸ ਦੇ ਵਿੱਚ ਪਾਣੀ ਨਹੀਂ ਸੀ। ਉਹ ਪਟਿਆਲੇ ਦੇ ਪਾਰਕ ਹਸਪੀਟਲ ਦੇ ਵਿੱਚ ਦਾਖਲ ਨੇ। ਉਹਨਾਂ ਦਾ ਸਾਰਾ ਖਰਚਾ ਪ੍ਰਸ਼ਾਸਨ ਨੂੰ ਚੁੱਕਣਾ ਚਾਹੀਦਾ, ਕੋਈ ਨਿੱਜੀ ਡਿਊਟੀ ਦੇ ਉੱਪਰ ਨਹੀਂ ਜਾ ਰਹੇ ਸੀ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਸਾਡੀਆਂ ਇਹ ਅਧਿਆਪਕ ਭੈਣਾਂ ਨੇ ਜਿਹੜੀਆਂ, ਇਹਨਾਂ ਨੂੰ ਵੀਹ ਲੱਖ ਰੁਪਈਆ ਮੁਆਵਜ਼ੇ ਦੇ ਰੂਪ ਦੇ ਵਿੱਚ ਦਿੱਤਾ ਜਾਵੇ, ਇਹਨਾਂ ਨੂੰ ਔਨ ਡਿਊਟੀ ਮੰਨਿਆ ਜਾਵੇ ਜਦ ਤੱਕ ਇਹ ਤੰਦਰੁਸਤ ਨਹੀਂ ਹੋ ਜਾਂਦੇ। ਇਸ ਕਰਕੇ ਇਹ ਸਾਰੀਆਂ ਮੰਗਾਂ ਨੇ। ਸਾਡੀ ਬੇਨਤੀ ਆ ਕਿ ਡਿਪਟੀ ਕਮਿਸ਼ਨਰ ਨਾਲ ਕੋਈ ਠੋਸ ਮੀਟਿੰਗ ਦਾ ਸਮਾਂ ਕਦੋਂ ਕਰਵਾਓਗੇ? ਇਹ ਨਹੀਂ ਕਿ ਕੱਲ ਕਰਵਾਤੀ, ਪਰਸੋਂ ਕਰਵਾਤੀ, ਤਾਂ ਅਸੀਂ ਇੱਥੋਂ ਉੱਠਾਂਗੇ, ਨਹੀਂ ਅਸੀਂ ਆਪਣਾ ਅਗਲਾ ਪ੍ਰੋਗਰਾਮ ਆ ਜਿਹੜਾ ਫਿਰ ਉਹ ਤੈਅ ਕਰਨ ਲੱਗੇ ਆ। ਸਾਰੇ ਅਧਿਆਪਕ ਸਾਥੀਆਂ ਦਾ ਬਹੁਤ ਧੰਨਵਾਦ, ਕਿਸਾਨ ਜਥੇਬੰਦੀਆਂ ਦਾ ਬਹੁਤ ਧੰਨਵਾਦ। ਤੁਸੀਂ ਇਹ ਯਾਦ ਰੱਖਿਓ, ਸਾਡੇ ਪ੍ਰਸ਼ਾਸਨ ਤੋਂ ਵੱਧ ਕੇ ਸਾਡੇ ਕਿਸਾਨ ਨਾਲ ਨੇ। ਅੱਗੇ ਹੁਣ ਬਿਜਲੀ ਬਿੱਲ ਵਾਲਾ ਮਾਮਲਾ ਆ ਰਿਹਾ, ਉਸ 'ਚ ਵੀ ਆਪਾਂ ਇਕੱਠੇ ਹੋ ਕੇ ਸਰਕਾਰ ਆ ਜਿਹੜੀ ਕੇਂਦਰ ਦੀ ਉਸ ਨਾਲ ਜੂਝਣਾ। ਇਸ ਕਰਕੇ ਪ੍ਰਸ਼ਾਸਨ ਨੂੰ ਇਹੀ ਅਪੀਲ ਆ ਕਿ ਮੀਟਿੰਗ ਦਾ ਸਮਾਂ ਦਿੱਤਾ ਜਾਵੇ ਸਾਨੂੰ। ਮੰਗ ਪੱਤਰ ਸਾਡਾ ਜਿਹੜਾ ਉਹ ਅਸੀਂ ਡਿਪਟੀ ਕਮਿਸ਼ਨਰ ਮੈਡਮ ਨੂੰ ਦਵਾਂਗੇ, ਉਹਨਾਂ ਤੱਕ ਇਹ ਪੁੱਜਦਾ ਕੀਤਾ ਜਾਵੇ ਕਿ ਜਦੋਂ ਸਾਡੇ ਨਾਲ ਮੀਟਿੰਗ ਕਰਨ, ਉਹ ਸਰਕਾਰ ਨਾਲ ਗੱਲਬਾਤ ਕਰਕੇ ਲੈ ਕੇ ਆਉਣ ਕਿ ਕੀ ਗੱਲਬਾਤ ਹੋਈ ਆ। ਇਹ ਧਰਨੇ ਕੋਈ ਸਧਾਰਨ ਧਰਨੇ ਨਹੀਂ, ਸਾਰੇ ਪੰਜਾਬ 'ਚ ਹੋ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਹੁਣ ਗੱਲ ਆਈ ਜਾਈ ਨਹੀਂ ਹੋਣੀ ਚਾਹੀਦੀ, ਤੇ ਜੇ ਨਹੀਂ ਕੋਈ ਹੱਲ ਨਿਕਲਿਆ, ਜਿੰਨੀਆਂ ਅਧਿਆਪਕ ਜਥੇਬੰਦੀਆਂ ਇਕੱਠੀਆਂ ਹੋਈਆਂ, ਇਹ ਐਕਸ਼ਨ ਫਿਰ ਅੱਗੇ ਵਧੂਗਾ। ਜ਼ਿਲ੍ਹਾ ਪੱਧਰੀ ਐਕਸ਼ਨ ਸਿਰਫ ਸ਼ੁਰੂਆਤ ਆ, ਪ੍ਰਸ਼ਾਸਨ ਦੀ ਗਲ ਦੀ ਹੱਡੀ ਬਣਾ ਦਾਂਗੇ ਮਾਮਲਾ ਜੇ ਨਾ ਹੱਲ ਹੋਇਆ। ਸਾਰੇ ਅਧਿਆਪਕ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।